ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਹੋ ਜੀ? ਘਰ ਪਰਿਵਾਰ ਵਧੀਆ ਸਾਰਿਆਂ ਦੇ? ਆਹ ਫਾਰਮ ਨੂੰ ਕਰਾਇਆ ਸੀਗਾ ਜੀ ਰੰਗ, ਆਪਾਂ ਅਜੇ ਚੱਲੀ ਜਾਂਦਾ ਰੰਗ ਦਾ ਕੰਮ, ਬਹੁਤ ਵਧੀਆ ਕਰਦਾ ਬਾਈ। ਜ਼ਰੂਰੀ ਸੂਚਨਾ, ਉਹ ਬਾਈ ਕਹਿੰਦਾ ਕਹਿੰਦਾ ਆਪਾਂ ਲਿਖਾਂਗੇ ਬਾਈ, ਕਹਿੰਦਾ ਤੈਨੂੰ ਤੰਗ ਬਹੁਤ ਕਰਦੇ ਆ ਯਾਰ। ਮੈਂ ਕਿਹਾ ਲਿਖਦੀ ਬਾਈ। ਕਹਿੰਦਾ ਰੇਟ ਫਿਕਸ ਹੈ ਜੀ। ਬਾਈ ਆਪਾਂ ਰੇਟ ਜਾਇਜ਼ ਪਾਇਆ ਹੁੰਦਾ ਤੇ ਰੇਟ ਫਿਕਸ ਹੈ ਤਾਂ ਹੀ ਬਾਈ। ਜੋ ਜਾਨਵਰ ਲੈਣਾ ਸਿਰਫ ਉਸੇ ਬਾਰੇ ਜਾਣਕਾਰੀ ਲਓ ਜੀ। ਇੱਕ ਬੰਦਾ ਆਇਆ ਜੀ ਕੱਲ, ਡੇਢ ਘੰਟਾ ਬਾਈ ਉਹਨੇ ਪੂਰਾ ਤਸੱਲੀਆਂ ਕਰਾਤੀਆਂ, ਆਹ ਜਾਨਵਰ ਦੀ ਜਾਣਕਾਰੀ, ਆਹ ਜਾਨਵਰ ਦੀ ਜਾਣਕਾਰੀ, ਮੁੜ ਕੇ ਕਹਿੰਦਾ ਬਾਈ ਮੈਂ ਤਾਂ ਦੇਖਣ ਹੀ ਆਇਆ ਸੀ। ਤਾਂ ਕਰਕੇ ਬਾਈ ਇਹ ਲਿਖਣਾ ਹੀ ਪੈ ਗਿਆ। ਪੇਂਟਰ ਵੀ ਕਹਿੰਦਾ ਬਾਈ ਲਿਖੀਏ ਤੇ ਹੋਰ ਲਿਖਿਆ ਆਪਾਂ ਸਵਾਦ ਲੈਣ ਵਾਲੇ ਫਾਰਮ ਨਾ ਆਉਣ ਬਾਈ, ਫਾਰਮ 'ਚ ਨਾ ਆਉਣ, ਕਿਉਂਕਿ ਬਾਈ ਟਾਈਮ ਅੱਜ ਕੱਲ ਇੰਨਾ ਕੁ ਜ਼ਿਆਦਾ ਕੀਮਤੀ ਹੋਇਆ ਪਿਆ ਨਾ, ਬੰਦਾ ਮਿੰਟ ਮਿੰਟ ਤੇ ਆਉਂਦਾ ਵੀ ਆਹ ਕੰਮ ਕਰ ਲਗੇ ਹਨਾ, ਆਹ ਰਹਿੰਦਾ ਆਪਣਾ, ਤਾਂ ਉਹ ਸਾਰੇ ਕੰਮ ਵਿੱਚ ਹੀ ਰਹਿ ਜਾਂਦੇ ਬਾਈ, ਮੁੜ ਕੇ ਆਪਦਾ ਹੀ ਨੁਕਸਾਨ ਹੁੰਦਾ ਹਨਾ। ਤਾਂ ਜਿਹੜੇ ਭਰਾ ਨੇ ਜਿਹੜਾ ਜਾਨਵਰ ਲੈਣਾ ਹੁੰਦਾ ਉਸੇ ਦੀ ਜਾਣਕਾਰੀ ਲਓ ਤੇ ਉਹ ਆਪਾਂ ਬਾਈ ਜਾਣਕਾਰੀ ਤੁਹਾਨੂੰ ਫੁੱਲ ਦੇਵਾਂਗੇ, ਠੀਕ ਆ ਜੀ। ਜਿਹੜੇ ਨੇ ਸਿਰਫ ਦੇਖਣਾ ਜਾਂ ਸਵਾਦ ਲੈਣਾ ਉਹ ਫੋਨ ਤੇ ਹੀ ਲੈ ਲਿਆ ਕਰੋ ਵੀਰੇ, ਜਾਨਵਰ ਦੇਖ ਲਿਆ ਕਰੋ ਵੀਡੀਓ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ। ਆਹ ਸੌ ਰੁਪਏ ਦਾ ਚੂਚਾ ਬਾਈ, R I R black Australorp D P ਕਰਾਓ ਦਾ ਚੂਚਾ ਮਿਲ ਜੂਗਾ ਤੁਹਾਨੂੰ ਸੌ ਰੁਪਏ ਦਾ ਜੀ। ਰੇਟ ਆਪਾਂ ਬੋਲ ਕੇ ਪਾਏ ਹੁੰਦੇ, ਇਹ ਕੰਮ ਹੈ ਨਹੀਂਗਾ ਵੀ ਆ ਜੀ ਬਾਈ ਕੋਈ ਗੱਲ ਨਹੀਂ ਕਰ ਲਾਂਗੇ, ਮੁੜ ਕੇ ਇੱਥੇ ਅੜ ਜੀਏ, ਉਹ ਕੰਮ ਆਪਣੇ ਖੂਨ 'ਚ ਹੀ ਹੈ ਨਹੀਂ ਤੇ ਨਾ ਹੀ ਆਪਣੇ ਕੋਲ ਆ ਬਾਈ। ਆਪਾਂ ਸਿੱਧੀ ਗੱਲ ਕਹਿੰਦੇ ਆ, ਸਿੱਧੀ ਕਹਾਉਣੇ ਆ ਹਨਾ। ਆਹ ਪਏ ਚਕੋਰਾਂ ਦੇ ਆਂਡੇ ਜੀ, ਆਹ ਤੁਹਾਨੂੰ ਦਿਖਾਉਣੇ ਆ ਪੱਠੀ, ਸਾਢੇ ਤਿੰਨ ਸੌ ਰੁਪਏ ਦੀ ਪੱਠੀ ਹੈ ਜੀ, ਆਂਡੇ ਤੇ ਜਮਾ ਤਿਆਰ ਹੈ, ਫੇਸ ਵਨ ਪਾਓ ਤੇ ਆਂਡੇ ਤੇ ਲਿਆਓ, ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰੀ ਜਾਓ, ਸਾਫ ਸੁਥਰੀ ਪੱਠੀ ਤੁਹਾਨੂੰ ਵਧੀਆ ਮਿਲੂਗੀ ਜੀ। ਆਹ ਦੇਖੋ, ਤੇ ਬਾਈ ਬਾਕੀ ਖਰਚਾ ਬਹੁਤ ਆ ਜਾਂਦਾ ਬਾਈ, ਅਗਲਾ ਕਹਿੰਦਾ ਹੋਊਗਾ ਯਾਰ ਪਤਾ ਨਹੀਂ ਵੱਢੀ ਜਾਂਦਾ ਹਨਾ ਇਹ। ਕਈ ਬੰਦੇ ਆ ਕੇ ਨਾ ਚੀਜ਼ ਲੈ ਕੇ ਹਨਾ ਉਦੋਂ ਬਾਅਦ ਕਹਿੰਦਾ ਧੱਕਾ ਬਾਈ, ਯਾਰ ਉਹ ਨਾ ਕਿਹਾ ਕਰੋ, ਕਿਉਂਕਿ ਬਾਈ ਆਪਦੇ ਦਿਲ ਨਾਲ ਅੰਦਰ ਟੁੱਟ ਜਾਂਦਾ ਵੀ ਸਾਲਾ ਯਾਰ ਧੱਕਾ ਕਰੀ ਜਾਂਦੇ, ਠੱਗੀ ਜਾਂਦੇ ਲੋਕ ਯਾਰ ਲੋਕਾਂ ਨੂੰ ਆਪਾਂ ਕਹੀਏ, ਕਿਉਂਕਿ ਧੱਕੇ ਦਾ ਮਤਲਬ ਹੀ ਇਹ ਹੁੰਦਾ ਹਨਾ ਬਾਈ। ਤੇ ਆਪਾਂ ਧੱਕਾ ਕਰਦੇ ਨਹੀਂ ਬਾਈ, ਜਾਇਜ਼ ਆ ਨਾ, ਤੇ ਮਿਹਨਤ ਬਾਈ ਸਾਰਾ ਟੱਬਰ ਲੱਗਿਆ ਰਹਿੰਦੇ ਆ। ਤੇ ਜੇ ਆਪਾਂ ਪੰਜ ਸੌ ਰੁਪਏ ਹੀ ਮੰਨ ਕੇ ਚੱਲੀਏ, ਅੱਜ ਕੱਲ੍ਹ ਦਿਹਾੜੀ ਪੰਜ ਸੌ ਚੱਲਦੀ ਤੇ ਪੰਜ ਸੌ ਪੱਚੀ ਸੌ ਹੋ ਗਿਆ ਬਾਈ, ਤੇ ਜਿਹੜੀ ਖੁਰਾਕ ਪੈਂਦੀ ਆ ਉਹ ਚੀਜ਼ਾਂ ਨਾ ਉਹ ਦੇਂਦਾ ਨਹੀਂ ਅਗਲਾ। ਹੁਣ ਆਹ ਚਕੋਰਾਂ ਇੰਨੀਆਂ ਬਾਈ, ਹੁਣ ਆਪਦਾ ਵੀ ਸ਼ੌਂਕ ਪੂਰੀ ਜਾਂਦੇ ਆ ਬਾਈ, ਜਿਹੜੇ ਭਰਾਵਾਂ ਕੋਲੇ ਜਾਨਵਰ ਕਿਸੇ ਕੋਲੇ ਮਰ ਜਾਂਦਾ, ਕਿਸੇ ਕੋਲ ਕੁਛ ਹੋ ਜਾਂਦਾ ਹਨਾ, ਕਿਸੇ ਨੇ ਰੱਖਣਾ ਹੈ, ਉਹਨਾਂ ਦੇ ਵੀ ਸ਼ੌਂਕ ਪੁਗਾਈ ਜਾਂਦੇ ਆ। ਮੈਂ ਤਾਂ ਪੁੰਨ ਹੀ ਸਮਝਦਾ ਆਪ ਵੀ ਬਾਈ, ਸਾਰਾ ਦਿਨ ਬਲਦ ਬਣੇ ਰਹਿੰਦੇ, ਸਾਰਾ ਦਿਨ ਕੰਮ 'ਚ ਹੀ ਵੜੇ ਰਹਿੰਦੇ ਆ, ਲਿਬੜੇ ਤਿਬੜੇ ਰਹਿੰਦੇ ਆ, ਕੋਈ ਸੁੱਧ ਬੁੱਧ ਨਹੀਂ ਰਹਿੰਦੀ ਆਪ ਨੂੰ ਹਨਾ। ਤੇ ਤਾਂ ਕਰਕੇ ਬਾਈ ਧੱਕਾ ਤਾਂ ਨਾ ਕਿਹਾ ਕਰੋ। ਆਹ ਟਰਕੀ ਫੀਮੇਲ ਫਿਰਦੀ ਆ ਬਾਈ ਆਪਣੇ ਕੋਲੇ, ਕਿਸੇ ਨੂੰ ਚਾਹੀਦੀ ਹੋਈ ਤਾਂ ਆਂਡੇ ਦੇਈ ਜਾਂਦੀ ਆ। ਤੇ ਆਹ ਆ ਗਈਆਂ ਚਕੋਰਾਂ ਬਾਈ, ਕਾਲੀਆਂ ਚਕੋਰਾਂ ਪੰਦਰਾਂ ਸੌ ਦੀਆਂ, ਚਿੱਟੀਆਂ ਪੱਚੀ ਸੌ ਦੀਆਂ। ਫੀਮੇਲ ਵੀ ਟਰਕੀ ਫੀਮੇਲ ਦੇ ਦਾਂਗੇ ਬਾਈ ਪੱਚੀ ਸੌ ਦੀ, ਆਂਡੇ ਦਿੰਦੀ ਆ ਗਰੰਟੀ ਨਾਲ। ਆਹ ਚਕੋਰਾਂ ਦੇ ਬੱਚੇ ਆ ਗਏ ਬਾਈ, ਚਕੋਰਾਂ ਦੇ ਬੱਚੇ ਵਾਧੂ ਫੁੱਲ ਆ ਬਾਈ, ਵੱਡੀਆਂ ਵੀ ਫੁੱਲ ਆ, ਜਿਹੜੇ ਭਰਾ ਨੂੰ ਚਾਹੀਦੀਆਂ ਹੋਈਆਂ ਆ ਕੇ ਲਿਜਾ ਸਕਦੇ ਹੋ, ਠੀਕ ਆ ਜੀ। ਫਿਰ ਇਧਰ ਚਿੱਟੀਆਂ ਚਕੋਰਾਂ, ਕਾਲੀਆਂ ਸਿਲਵਰ ਚਕੋਰਾਂ ਦੇ ਬੱਚੇ ਆ ਗਏ ਬਾਈ। ਫਿਰ ਆਪਣੇ ਕੋਲੇ ਬਈ ਆ ਬੱਕਰੇ ਰੱਖੇ ਆ, ਹੁਣ ਦੇਖਿਓ ਬਰਬਰੀ ਸਿੰਗਾਂ ਵਾਲਾ ਇੱਕ ਘੋਨਾ, ਤੇ ਫੀਸ ਰੱਖੀ ਆ ਸਿਰਫ ਪੰਜ ਸੌ ਰੁਪਿਆ ਬਾਈ। ਇਹ ਵੀ ਐਂ ਵੀ ਕੋਈ ਭਰਾ ਕਹਿੰਦਾ।